ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News ਤੇ ਜੇਵੀਐਸ ਟਾਈਮਸ। ਮੇਰੇ ਨਾਲ ਇਸ ਵਕਤ ਵੈਦ ਸੁਖਦੀਪ ਸਿੰਘ ਜੀ ਦਿਓਲ ਮੌਜੂਦ ਨੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਪਹਿਲਾਂ ਵੀ ਅਸੀਂ ਵੀਡੀਓ ਦੇ ਵਿੱਚ ਗੱਲਬਾਤ ਕੀਤੀ ਹੈ। ਅੱਜ ਨਸ਼ਾ ਜਿਹੜਾ ਅਹ, ਇੱਕ ਕੋਹੜ ਦੇ ਰੂਪ ਦੇ ਵਿੱਚ ਪੰਜਾਬ ਨੂੰ ਨਿਗਲ ਰਿਹਾ ਹੈ। ਪੰਜਾਬ ਦੇ ਵਿੱਚ ਵਗ ਰਿਹਾ ਨਸ਼ੇ ਦਾ ਛੇਵਾਂ ਦਰਿਆ, ਉਹ ਜਿਹੜਾ ਹਰ ਘਰ ਤੱਕ ਉਸ ਅੱਗ ਦਾ ਸੇਕ ਪਹੁੰਚ ਰਿਹਾ, ਤੇ ਸਰਕਾਰ ਦਾਅਵੇ ਕਰਦੀ ਹੈ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ, ਪਰੰਤੂ ਪੰਜਾਬ ਦੇ ਜ਼ਮੀਨੀ ਹਾਲਾਤ ਉਦੋਂ ਪਤਾ ਲੱਗਦੇ ਆ ਜਦੋਂ ਅਸੀਂ ਅਖਬਾਰਾਂ ਤੇ ਖਬਰਾਂ ਪੜ੍ਹਦੇ ਹਾਂ। ਹਰ ਰੋਜ਼ ਅਹ, ਜਿਹੜਾ ਚਿੱਟੇ ਵਰਗੇ ਨਸ਼ੇ ਦੀ ਲਪੇਟ ਦੇ ਵਿੱਚ ਆ ਕੇ ਨੌਜਵਾਨ ਮਰ ਰਹੇ ਆ। ਅਜਿਹੇ ਸਮੇਂ ਦੇ ਵਿੱਚ ਕੁਝ ਲੋਕ ਨਸ਼ਾ ਛਡਾਉਣ ਦੇ ਨਾਮ ਤੇ ਕੋਈ ਸੈਂਟਰ ਖੋਲ ਕੇ, ਕੋਈ ਦਵਾਈਆਂ ਦੇ ਕੇ, ਲਿਫਾਫੇਬਾਜ਼ੀਆਂ ਕਰਕੇ ਇਸ ਮੌਕੇ ਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰਦੇ ਆ। ਪਰ ਦਰਸ਼ਕੋ, ਅੱਜ ਜਿਸ ਇਨਸਾਨ ਕੋਲੇ ਅਸੀਂ ਪਹੁੰਚੇ ਹਾਂ, ਵੈਦ ਸੁਖਦੀਪ ਸਿੰਘ ਜੀ ਦਿਓਲ, ਉਹ ਨਸ਼ੇ ਦੀ ਜਿਹੜੀ ਦਵਾਈ ਦਿੰਦੇ ਆ, ਨਾਲ ਦੀ ਨਾਲ ਅਸੀਂ ਇਹ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਉਹ ਇੱਕ ਸਮਾਜ ਸੇਵਾ ਕਰ ਰਹੇ ਆ। ਸਮਾਜ ਸੇਵਾ ਇਸ ਤਰ੍ਹਾਂ ਕਰ ਰਹੇ ਆ ਕਿ ਉਹ ਨਸ਼ੇ ਦੇ ਜਿਹੜੇ ਲੋੜਵੰਦ ਮਰੀਜ਼ ਹੈ, ਉਹਨਾਂ ਨੂੰ ਸੌ ਪਰਸੈਂਟ ਗਾਰੰਟੀ ਦੇ ਨਾਲ ਜਿਹੜਾ ਨਸ਼ਾ ਛੁਡਾ ਰਹੇ ਹੈ। ਵੈਦ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਜੀ।
ਨਸ਼ੇ ਦੀ ਜੇ ਗੱਲ ਕਰੀਏ, ਨਸ਼ਾ ਛਡਾਉਣ ਦੇ ਨਾਂ ਤੇ ਪੰਜਾਬ ਦੇ ਵਿੱਚ ਬੜਾ ਕੁਝ ਹੋ ਰਿਹਾ।
ਜੀ,
ਸਰਕਾਰ ਕਹਿੰਦੀ ਅਸੀਂ ਨਸ਼ਾ ਛਡਾਉਂਦੇ ਆ, ਜੀਭ ਵਾਲੀਆਂ ਗੋਲੀਆਂ ਦੇ ਦਿੰਦੇ ਆ। ਜਿਹੜੀਆਂ ਵੀ ਐਡਾਂ ਅਸੀਂ ਪੜ੍ਹਦੇ ਆ, ਉਹ ਨਸ਼ਾ ਛੱਡੋ, ਸੈਂਟਰਾਂ ਦੇ ਵਿੱਚ ਨਸ਼ਾ ਛਡਾਇਆ ਜਾ ਜਾਂਦਾ, ਉਹਦੀ ਥਾਂ ਤੇ ਉਹਨਾਂ ਨੂੰ ਲਗਾਇਆ ਜਾਂਦਾ ਹੈ ਤੇ ਬੜਾ ਕੁਝ ਹੁੰਦਾ ਹੈ। ਲੋਕਾਂ ਦੀ ਜੇਬ ਲੁੱਟੀ ਜਾ ਰਹੀ ਹੈ, ਇੱਕ ਪਾਸੇ ਲੋਕਾਂ ਦੇ ਪੁੱਤ ਮਰ ਰਹੇ ਹੈ। ਤੁਸੀਂ ਪਿਛਲੇ ਲੰਮੇ ਸਮੇਂ ਤੋਂ ਨਸ਼ਾ ਛਡਾਉਣ ਦੀ ਜਿਹੜੀ ਦਵਾਈ ਦਿੰਦੇ ਹੋ, ਪਹਿਲਾਂ ਤਾਂ ਮੈਂ ਇਹ ਜਾਣਨਾ ਚਾਹੂੰਗਾ, ਇਹ ਦਵਾਈ ਬਿਲਕੁਲ ਦੇਸੀ ਦਵਾਈ ਆ?
ਇਹ ਬਿਲਕੁਲ ਦੇਸੀ ਦਵਾਈ ਹੈ ਜੀ। ਇਹਦੇ ਵਿੱਚ ਕੋਈ ਵੀ ਇੰਗਲਿਸ਼ ਦਵਾਈ, ਜਿਵੇਂ ਜੀਭ ਵਾਲੀ ਗੋਲੀ ਹੈ ਜਾਂ ਕੈਪਸੂਲ ਹੈ, ਕੁਛ ਨਹੀਂ ਹੈਗਾ ਇਹਦੇ ਵਿੱਚ। ਕੋਈ ਵੀ ਬੰਦਾ ਖਾ ਲੇ, ਭਾਵੇਂ ਦੀ ਕੋਈ ਬਿਨਾਂ ਨਸ਼ੇ ਤੋਂ ਵੀ, ਕੋਈ ਬੁੜੀ, ਬੰਦਾ, ਬੱਚਾ ਪੰਜ ਸਾਲ ਤੋਂ ਉੱਤੇ, ਕਿਹੜਾ ਮਰਜ਼ੀ ਮੇਰੀ ਦਵਾਈ ਦਾ ਇਸਤੇਮਾਲ ਕਰ ਲੇ, ਕੋਈ ਦਿੱਕਤ ਨਹੀਂ। ਦੇਸੀ ਦਵਾਈ ਆ, ਆਪਣੀ ਆਪ ਦੀ ਬਣਾਈ ਹੋਈ ਆ। ਇਹ ਨਹੀਂ ਕੋਈ ਵੀ ਕਿਤੋਂ ਲਿਆਂਦੀ ਆ, ਆਪਾਂ ਆਪਣੀ ਆਪ ਦੀ ਤਿਆਰ ਕੀਤੀ ਆ, ਜਿਵੇਂ ਆ ਕੈਂਸਰ ਵਾਲੀ ਦਵਾਈ ਏਦਾਂ ਹੀ। ਮੰਨ ਲਓ ਵੀ ਜਿਹੜੇ ਬੱਚੇ ਹੁਣ ਨਸ਼ੇ ਦੀ ਗੱਲ ਆਪਾਂ ਕਰਦੇ ਹਾਂ ਵੀ ਆਪਾਂ ਜੀਭ ਵਾਲੀਆਂ ਗੋਲੀਆਂ ਤੇ ਲੱਗ ਗਏ, ਉਹ ਮੇਰੀ ਦਵਾਈ ਨੂੰ ਕਿਵੇਂ ਚੰਗਾ ਸਮਝਣਗੇ?
ਹੂੰ ਹੂੰ
ਉਹ ਬੱਚੇ ਕਹਿੰਦੇ ਜੀ ਸਾਨੂੰ ਉੱਥੇ ਲੈ ਕੇ ਚੱਲੋ ਜੀਭ ਵਾਲੀਆਂ ਗੋਲੀਆਂ, ਕਿਉਂਕਿ ਉਹ 'ਚ ਨਸ਼ਾ ਹੈ। ਉਹ ਜੇ ਦੋ ਤਿੰਨ ਗੋਲੀਆਂ ਖਾਂਦੇ ਦਿਹਾੜੀ ਦੀਆਂ, ਉਹ ਲੁੱਲ ਕਰੀ ਜਾਂਦੇ ਆ ਤੇ ਨਸ਼ੇ ਦੀ ਥਾਂ ਨਸ਼ਾ ਹੀ ਆ। ਉਹ ਨਸ਼ੇ ਦੀ ਬਦਲਾ ਨਸ਼ਾ ਹੈ। ਜਿਹੜਾ ਆਪਣੀ ਦਵਾਈ ਖਾ ਲੈਂਦਾ ਇੱਕ ਵਾਰ, ਉਹ ਦੁਬਾਰਾ ਨਸ਼ੇ ਦੇ ਨੇੜੇ ਨਹੀਂ ਜਾਂਦਾ।
ਜਿਹੜੇ ਬੱਚੇ ਮੇਰੇ ਕੋਲੇ ਆਏ ਆ ਜਾਂ ਕਿੰਨੇ ਆਏ ਆ, ਮੈਂ ਕਿੰਨੀ ਕੁ ਦੱਸੂਗਾ ਤੁਹਾਨੂੰ, ਲੱਖਾਂ ਦੇ ਵਿੱਚ ਗਿਣਤੀ ਆ ਮੇਰੇ ਕੋਲੇ, ਲਾ ਕੁੜੀਆਂ ਤੇ ਲਾ ਮੁੰਡੇ।
ਬਿਲਕੁਲ।
ਔਨ ਰਿਕਾਰਡ ਮੈਂ ਕਹਿੰਦਾ ਤੇ ਔਨ ਰਿਕਾਰਡ ਹੀ ਮੇਰੇ ਕੋਲੇ ਲਿਖਿਆ ਪਿਆ ਉੱਥੇ। ਤੇ ਇਸ ਕਰਕੇ ਜਿਹੜੇ ਬੰਦੇ ਆਪਣੀ ਦਵਾਈ ਵਰਤ ਗਏ ਤੇ ਉਹ ਛੱਡ ਗਏ ਨਸ਼ਾ, ਤੇ ਉਸ ਤੋਂ ਬਾਅਦ ਨਸ਼ੇ ਦੇ ਨੇੜੇ ਨਹੀਂ ਆਉਂਦੇ। ਮੇਰੀ ਵੱਡੀ ਗੱਲ ਹੈਗੀ ਕਾਉਂਸਲਿੰਗ ਦੀ।
ਹੂੰ
ਜਿੰਨੀ ਮੇਰੀ ਦਵਾਈ ਕੰਮ ਕਰਦੀ ਹੈ, ਉਨੀ ਮੇਰੀ ਕਾਉਂਸਲਿੰਗ ਕੰਮ ਕਰਦੀ ਹੈ।
ਕਾਉਂਸਲਿੰਗ ਕਿੰਨੀ ਕੁ ਜ਼ਰੂਰੀ ਹੈ ਨਸ਼ਾ ਛਡਾਉਣ ਵਾਸਤੇ?
ਉਹ ਉਹ ਸਾਰਿਆਂ ਤੋਂ ਜ਼ਿਆਦਾ ਜ਼ਰੂਰੀ ਹੈ।
ਅੱਛਾ।
ਡਾਕਟਰਾਂ ਕੋਲ ਤਾਂ ਟਾਈਮ ਹੀ ਨਹੀਂ, ਉਹਨਾਂ ਦਾ ਪਰਚੀ ਕੱਟਦੀ ਵੀ ਆ ਲੈ ਤੂੰ ਜਿੰਨੇ ਪੱਤੇ ਲੈਣੇ ਲੈ ਲੈ, ਜਿੰਨੀ ਕੁ ਤੇਰੀ ਜੇਬ ਭਰ ਚੱਲਦੀ ਹੈ। ਠੀਕ ਹੈ ਜੀ, ਤਿੰਨ ਸਾਢੇ ਤਿੰਨ ਸੌ ਦਾ ਪੱਤਾ ਕੋਈ ਤਿੰਨ ਸੌ ਅੱਸੀ ਲਾਈ ਜਾਂਦਾ। ਮੇਰੇ ਕੋਲ ਇਹ ਹੈ ਵੀ ਮੈਂ ਤਾਂ ਭਾਵੇਂ ਦੀ ਕਿੰਨੇ ਮਰਜ਼ੀ ਬੰਦੇ ਬੈਠੇ ਹੋਣ, ਮੈਂ ਤਾਂ ਅੱਧਾ ਘੰਟਾ ਇੱਕ ਬੰਦੇ ਤੇ ਲਾਉਣਾ ਹੀ ਲਾਉਣਾ।
ਹੂੰ
ਮੈਂ ਤਾਂ ਉਹਦੀ ਕਾਉਂਸਲਿੰਗ ਜ਼ਰੂਰੀ ਆ, ਬਹੁਤ ਵੱਡੀ ਗੱਲ ਹੈ ਕਾਉਂਸਲਿੰਗ ਕਰਨਾ। ਜੇ ਉਹਨਾਂ ਦੀ ਕਾਉਂਸਲਿੰਗ ਨਹੀਂ ਹੁੰਦੀ ਤੇ ਉਹਨਾਂ ਨੂੰ ਦਵਾਈ ਦੇਣ ਦਾ ਕੀ ਫਾਇਦਾ?
ਹੂੰ
ਉਹਨਾਂ ਨੂੰ ਫਿਰ ਜਿੰਨਾ ਚਿਰ ਪਤਾ ਹੀ ਨਹੀਂ ਲੱਗਾ ਵੀ ਸਾਡੇ ਦਿਮਾਗ 'ਚ ਕੀ ਚੱਲੀ ਜਾਂਦਾ, ਸਾਡੇ ਦਿਮਾਗ 'ਚ ਕੀ ਗੱਲ ਹੈ, ਉਹਨਾਂ ਦੇ ਉਹ ਗੱਲ ਦਿਮਾਗ 'ਚੋਂ ਮੈਂ ਕੱਢ ਕੇ ਤੇ ਨਵੀਂ ਰੋਸ਼ਨੀ ਇੱਕ ਲਿਆ ਦਿੰਦਾ, ਤੇ ਫਿਰ ਦਵਾਈ ਜਦੋਂ ਦਿੰਦਾ ਤੇ ਦਵਾਈ ਖਾਂਦੇ ਫਿਰ ਕਹਿੰਦੇ ਬਾਬਾ ਜੀ ਵਾਕਈ ਗੱਲ ਸਹੀ ਹੈ ਤੁਹਾਡੀ, ਕਿਉਂਕਿ ਉਹ ਗੱਲ ਜਿਹੜੀ ਜ਼ਰੂਰੀ ਆ, ਕਾਉਂਸਲਿੰਗ ਜਿਹੜੀ ਆ ਉਹ ਦਵਾਈ ਤੋਂ ਵੀ ਜ਼ਿਆਦਾ ਵੱਡੀ ਆ।
ਹੂੰ। ਆਮ ਤੌਰ ਤੇ ਅਹ, ਅਸੀਂ ਦੇਖਦੇ ਹਾਂ ਹਸਪਤਾਲ ਜਿੰਨਾ ਚ ਨਸ਼ਾ ਛਡਾਉਣ ਦਾ ਦਾਅਵਾ ਕਰਦੇ ਆ ਜਾਂ ਸੈਂਟਰ ਹੈ ਜਿੱਥੇ, ਤੁਹਾਨੂੰ ਲੱਗਦਾ ਵੀ ਉੱਥੇ ਪ੍ਰੋਪਰ ਜਿਹੜੀ ਕਾਉਂਸਲਿੰਗ ਦਿੱਤੀ ਜਾਂਦੀ ਹੈ?
ਨਹੀਂ ਨਹੀਂ, ਮੈਂ ਇਹ ਚੀਜ਼ ਨੂੰ ਨਹੀਂ ਮੰਨਦਾ। ਮੈਂ ਕਿਉਂਕਿ ਸੈਂਟਰ ਇੱਕ ਦੋ ਗਿਆ, ਆਪ ਖੁਦ ਜਾ ਕੇ ਆਇਆ, ਮਟੀਲੀ ਵੀ ਜਾ ਕੇ ਆਇਆ, ਹੁਣ ਵੀ ਮੇਰੇ ਨਾਲ ਅਟੈਚ ਆ ਬੰਦੇ ਉਹ, ਕਦੇ ਵੀ ਪੁੱਛ ਲਓ ਤੇ ਕੋਈ ਕਾਉਂਸਲਿੰਗ ਨਹੀਂ, ਕੁਛ ਨਹੀਂ। ਉਹਨਾਂ ਨੂੰ ਰੋਟੀ ਪਾਣੀ ਦਿੱਤਾ ਜਾਂਦਾ, ਕੁੱਟਮਾਰ ਵੀ ਹੁੰਦੀ ਆ, ਮੈਂ ਵੀਡੀਓ ਦੇਖਦਾ ਰਹਿੰਦਾ, ਗਾਲੀ ਗਲੋਚ ਹੋ ਗਿਆ, ਕੁੱਟਮਾਰ ਤੋਂ ਨਸ਼ਾ ਥੋੜ੍ਹਾ ਕੋਈ ਛੱਡਦਾ। ਪਿਆਰ ਨਾਲ ਉਹਨਾਂ ਨੂੰ ਕਾਉਂਸਲਿੰਗ ਕਰਕੇ, ਉਹਨਾਂ ਨੂੰ ਸਮਝਾ ਕੇ, ਉਸ ਰਸਤੇ ਤੋਂ ਗਲਤ ਤੋਂ ਹਟਾ ਕੇ ਸਹੀ ਰਸਤੇ ਲਿਆਉਣਾ।
ਤੁਹਾਡੇ ਕਹਿਣ ਦਾ ਭਾਵ ਕਿ ਇੱਕ ਨਸ਼ਾ ਪੀੜਤ ਜਿਹੜਾ ਨੌਜਵਾਨ ਹੈ ਉਹਨੂੰ ਨ- ਨਸ਼ਾ ਛਡਾਊ ਕੇਂਦਰ 'ਚ ਛੱਡਣਾ ਸ- ਸਮੱਸਿਆ ਦਾ ਹੱਲ ਨਹੀਂ?
ਨਹੀਂ, ਕੋਈ ਹੱਲ ਨਹੀਂ ਗਾ। ਮੇਰਾ
ਔਰ ਇਸ ਸਮੱਸਿਆ ਦਾ ਹੱਲ ਤੁਹਾਡੇ ਕੋਲੇ ਹੈਗਾ?
ਹੈਗਾ ਮੇਰੇ ਕੋਲ ਇੱਕ ਸੌ ਇੱਕ ਪਰਸੈਂਟ। ਮੈਂ ਕਹਿੰਦਾ ਮੇਰੇ ਕੋਲ ਜਿਹੜਾ ਬੰਦਾ ਆ ਗਿਆ ਇੱਕ ਵਾਰ, ਉਹ ਦੁਬਾਰੇ ਨਸ਼ੇ ਵਾਲੇ ਪਾਸੇ ਨਹੀਂ ਮੁੜੂਗਾ।
ਹੂੰ
ਮੇਰੀ ਦਵਾਈ ਇਦਾਂ ਦੀ ਕੰਮ ਕਰਦੀ ਆ, ਬਿਲਕੁਲ ਐ ਬੰਦੇ ਨੂੰ ਦਰੁਸਤ ਕਰਦੀ, ਨਾ ਤੋੜ ਲੱਗੇ ਪਹਿਲੇ ਦਿਨ ਹੀ ਖਤਮ, ਨਾ ਉਹਨੂੰ ਭੁੱਖ ਦੀ ਪ੍ਰੋਬਲਮ, ਨਾ ਨੀਂਦ ਦੀ ਪ੍ਰੋਬਲਮ, ਤਿੰਨ ਚੀਜ਼ਾਂ ਦੀ ਆਪਣੀ ਪੂਰੀ ਗਾਰੰਟੀ ਹੋਊਗੀ।
ਹੂੰ
ਤੇ ਜਿਹੜਾ ਬੰਦਾ ਦਵਾਈ ਖਾਂਦਾ ਮੇਰੀ, ਕੋਈ ਮਹੀਨਾ, ਕੋਈ ਵੀਹ ਦਿਨ, ਜੇ ਜਾਂ ਕੋਈ ਨਸ਼ਾ ਕਰਦਾ ਉਹਦੇ ਹਿਸਾਬ ਨਾਲ ਕਿਸੇ ਨੂੰ ਚਾਲੀ ਦਿਨ, ਕਿਸੇ ਨੂੰ ਪੈਂਤੀ ਦਿਨ, ਪਰ ਇੰਨਾ ਵੀ ਮੇਰੀ ਦਵਾਈ ਖਾ ਕੇ ਉਹ ਬੰਦਾ ਇਹ ਨਹੀਂ ਕਹਿੰਦਾ ਵੀ ਮੈਨੂੰ ਤੋੜ ਲੱਗ ਗਈ ਜਾਂ ਮੈਂ ਦਵਾਈ ਛੱਡੀ ਤੋਂ ਤੋੜ ਲੱਗ ਗਈ। ਇਹ ਨਹੀਂ ਵੀ ਨਾਲ ਆ ਗੱਲ ਵੀ ਦਵਾਈ ਖਾ ਕੇ ਤੇ ਛੱਡਦੇ ਆ ਜਦੋਂ ਕਈਆਂ ਨੂੰ ਫਿਰ ਤੋੜ ਲੱਗਦੀ ਆ, ਇਹ ਕੰਮ ਹੈ ਨਹੀਂਗਾ।
ਹੂੰ ਇਸ ਚੀਜ਼ ਤੋਂ ਬਹੁਤੇ ਨੌਜਵਾਨ ਡਰਦੇ ਨਹੀਂ ਅਹ, ਜਿਹੜਾ ਨਸ਼ਾ ਛੱਡਦੇ ਕਿ ਸਾਨੂੰ ਤੋੜ ਲੱਗੂ ਆਮ ਤੌਰ ਤੇ।
ਬਿਲਕੁਲ ਇਹ ਚੀਜ਼ ਦਾ ਵੀ ਡਰ ਹੈ, ਬਾਕੀ ਸੈਂਟਰਾਂ ਦਾ ਵੀ ਡਰ ਹੈ ਮੈਨੂੰ। ਜਿਵੇਂ ਇੱਕ ਦੋ ਕਾਲਾਂ ਆਈਆਂ ਕਪੂਰਥਲੇ ਵਾਲੇ ਏਰੀਏ ਚੋਂ ਤੇ ਕਹਿੰਦੇ ਬਾਬਾ ਜੀ ਤੁਹਾਡੇ ਕੋਲ ਕੋਈ ਸੈਂਟਰ ਤਾਂ ਨਹੀਂ? ਮੈਂ ਕਿਹਾ ਯਾਰ ਮੇਰੇ ਤਾਂ ਆਪਦੀ ਪੈਣ ਦੀ ਜਗ੍ਹਾ ਮਸਾਂ, ਮੇਰੇ ਕੋਲ ਸੈਂਟਰ ਸੁੰਟਰ ਹੈ ਨਹੀਂਗਾ। ਉਹ ਕਹਿੰਦੇ ਸਾਨੂੰ ਘਰ ਦੇ ਪਹਿਲਾਂ ਲੈ ਜਾਂਦੇ ਲਾਰਾ ਲਾ ਕੇ ਗੱਡੀ 'ਚ ਪਾ ਕੇ, ਉਦੋਂ ਪਤਾ ਲੱਗਦਾ ਉਹ ਦਵਾਈ ਦੇ ਨਾਂ ਤੇ, ਤੇ ਕਹਿੰਦਾ ਸਾਨੂੰ ਸੈਂਟਰ ਸੈੱਟ ਆਉਂਦੇ, ਕਹਿੰਦਾ ਉੱਥੇ ਉਹ ਕੁੱਟਦੇ ਮਾਰਦੇ, ਸਾਨੂੰ ਗਾਲਾਂ ਕੱਢਦੇ ਆ, ਕਹਿੰਦਾ ਉੱਥੋਂ ਸਾਡਾ ਰੋਸ ਜਿਹੜਾ ਉਹ ਜ਼ਿਆਦਾ ਵੱਧ ਜਾਂਦਾ।
ਵੀ ਦਵਾਈ ਦਵਾ ਕੇ ਲਿਆਉਣੀ ਬਾਅਦ ਵਿੱਚ ਕਰਨਾ।
ਜਦੋਂ ਅਸੀਂ ਘਰੇ ਆਉਂਦੇ ਹਾਂ, ਅਸੀਂ ਮਾਂ ਪਿਓ ਨੂੰ ਆ ਕੇ ਕੁੱਟਮਾਰ ਕਰਦੇ ਹਾਂ ਜਾਂ ਗਾਲੀ ਗਲੋਚ ਕਰਦੇ ਹਾਂ, ਸਾਡਾ ਮਾੜਾ ਅਸਰ ਪੈਂਦਾ ਉੱਥੇ ਸੈਂਟਰ 'ਚ। ਹੁਣ ਵੀ ਮੈਨੇ ਇੱਕ ਇੱਕ ਮੁੰਡੇ ਦਾ ਮੇਰੇ ਕੋਲ ਫੋਨ ਵੀ ਆ ਤੇ ਆਉਣਾ ਵੀ ਉਹਨਾਂ ਨੇ ਮੇਰੇ ਕੋਲੋਂ ਕਪੂਰਥਲੇ ਤੋਂ, ਕਹਿੰਦੇ ਬਾਬਾ ਜੀ ਵੀ ਆਹ ਗੱਲ ਹੋਈ ਸਾਡੇ ਨਾਲ ਤੇ ਮੇਰੇ ਮੰਮੀ ਡੈਡੀ ਨੂੰ ਸਮਝਾਓ।
ਮੈਂ ਕਿਹਾ ਸੈਂਟਰ 'ਚ ਤੁਸੀਂ ਬਾਰਾਂ ਪੰਦਰਾਂ ਹਜ਼ਾਰ ਰੁਪਇਆ ਦਿੰਦੇ ਹੋ ਤੇ ਇਹ ਪੈਸੇ ਲਾ ਕੇ ਮੇਰੇ ਤੋਂ ਦਵਾਈ ਦਵਾਓ ਤੇ ਮੁੰਡਾ ਤੁਹਾਡਾ ਇੱਕ ਸੌ ਇੱਕ ਪਰਸੈਂਟ ਠੀਕ ਹੋ ਜਾਊਗਾ ਤੇ ਕੋਈ ਲੋੜ ਨਹੀਂ ਤੁਹਾਨੂੰ ਮਤਲਬ ਵੀ ਇਹ ਸੈਂਟਰਾਂ 'ਚ ਸਿੱਟਣ ਦੀ, ਜਿਹੜਾ ਤੁਸੀਂ ਪੈਸੇ ਦਿੰਦੇ ਆ।
ਹੂੰ
ਤੇ ਉੱਥੇ ਜਾ ਕੇ ਉਹ ਕੁੱਟਮਾਰ ਹੁੰਦੀ ਹੈ, ਮੁੰਡਾ ਕਹਿੰਦਾ ਮੇਰੇ ਲਫੇੜੇ ਮਾਰੇ, ਗਾਲਾਂ ਕੱਢੀਆਂ, ਕਹਿੰਦਾ ਉਹ ਮੇਰਾ ਹਰਖਾ ਜਿਹੜਾ ਵੱਧ ਗਿਆ ਜ਼ਿਆਦੇ। ਇਹ ਚੀਜ਼ ਹੈ, ਇਹਦੇ ਵਿੱਚ ਗਲਤ ਜਾਣੀ ਮੈਸੇਜ ਜਾਂਦਾ ਹੈ।
ਹੂੰ
ਇਹ ਚੀਜ਼ ਆ ਜਿਹੜਾ ਸੈਂਟਰਾਂ ਦੇ ਵਿੱਚ ਕੁੱਟਮਾਰ ਹੁੰਦੀ ਆ।
ਜੀਭ ਵਾਲੀ ਗੋਲੀ ਜਿਹੜੀ ਤੁਸੀਂ ਕਿਹਾ ਵੀ ਹਸਪਤਾਲਾਂ 'ਚ ਮਿਲਦੀ ਆ, ਆਪਣੇ ਲਾਈਨਾਂ ਲੱਗਦੀਆਂ ਜੀਭ ਵਾਲੀ ਗੋਲੀ ਵਾਸਤੇ, ਜੀਭ ਵਾਲੀ ਗੋਲੀ ਕੀ ਨਸ਼ਾ ਛੱਡਣ ਲਈ ਸਥਾਈ ਹੱਲ ਹੈਗਾ ਇਹ?
ਹੂੰ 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 ਨਹੀਂ, ਉਹ ਤਾਂ ਨਸ਼ੇ ਬਦਲੇ ਨਸ਼ਾ ਹੀ ਹੈ ਨਾ।
ਹੂੰ
ਜੀਭ ਵਾਲੀ ਗੋਲੀ ਦੇ ਵਿੱਚ ਨਸ਼ਾ ਬਹੁਤ ਹੈ। ਉਹ ਜੇ ਕੋਈ ਬੰਦਾ ਇੱਕ ਖਾ ਲੇ, ਚੰਗਾ ਭਲਾ ਬੰਦਾ ਤਾਂ ਖਾ ਨਹੀਂ ਸਕਦਾ ਉਹਨੂੰ। ਜਿਹੜੇ ਬੰਦੇ ਨਸ਼ੇ ਵਾਲੇ ਉਹ ਦੋ ਖਾ ਲੈਣ, ਤਿੰਨ, ਉਹ ਮੁੜ ਕੇ ਆਪਦਾ ਮਤਲਬ ਦਿਮਾਗੀ ਤੌਰ ਤੇ ਵੀ ਅਪਸੈਟ ਹੋ ਜਾਂਦੇ ਆ, ਉਹਨਾਂ ਨੂੰ ਕੋਈ ਸੁਰਤ ਨਹੀਂ ਰਹਿੰਦੀ, ਕਿਉਂਕਿ ਉਹਦੇ ਵਿੱਚ ਨਸ਼ਾ ਬਹੁਤ ਆ। ਉਹਦੇ ਵਿੱਚ ਸਾਲਟ ਆ ਨੈਰੋਫੀਨ, ਨੈਰੋਫੀਨ ਇੱਕ ਇਹੋ ਜਿਹਾ ਨਸ਼ਾ ਜਿਹੜਾ ਕਿ ਇਹਦੇ ਚ ਪਾਇਆ ਜਾਂਦਾ ਆਪਣੇ ਚਿੱਟੇ 'ਚ, ਤੇ ਉਹੀ ਨੈਰੋਫੀਨ ਉਹਦੇ 'ਚ।
ਹੂੰ ਮਤਲਬ ਉਹ ਇੱਕ ਨਸ਼ੇ ਤੋਂ ਦੂਜੇ ਨਸ਼ੇ ਤੇ ਲਾ।
ਬਸ ਇੱਕ ਨਸ਼ਾ ਛੱਡਿਆ, ਦੂਜੇ ਤੇ ਲੱਗ ਗਏ।
ਜਿਹੜਾ ਤੁਹਾਡਾ ਹੈਗਾ ਇਲਾਜ ਦਾ ਪ੍ਰੋਸੈਸ ਹੈ, ਜਿਹੜਾ ਤੁਸੀਂ ਮਤਲਬ ਡਾਇਗਨੋਸ ਕਰਦੇ ਆ, ਇਹ ਕਿੰਨੇ ਸਮੇਂ ਦਾ ਪ੍ਰੋਸੈਸ ਹੈ?
ਹੂੰ
ਮਤਲਬ ਕਿੰਨੇ ਸਮੇਂ 'ਚ ਜੇ ਆਪਾਂ ਇੱਕ ਚਿੱਟੇ ਵਾਲਾ ਮੰਨ ਲਈਏ, ਚਿੱਟੇ ਵਾਲਾ ਕਿੰਨਾ ਸਮਾਂ ਦਵਾਈ ਖਾਣੀ ਪੈਂਦੀ ਹੈ ਤੁਹਾਡੀ,
ਹੂੰ ਉਹਨੂੰ ਵੱਧ ਤੋਂ ਵੱਧ ਪੈਂਤੀ ਕੁ ਦਿਨ ਬਹੁਤ ਹੈ, ਤੀਹ ਪੈਂਤੀ ਦਿਨ, ਇੱਕ ਮਹੀਨਾ, ਸਵਾ ਮਹੀਨਾ ਦਵਾਈ ਖਾ ਲੈਂਦੇ ਵੀ, ਯਾਨੀ ਕਿ ਜਿਵੇਂ ਗ੍ਰਾਮੀ ਦੋ ਗ੍ਰਾਮੀ ਵਾਲਾ, ਤਿੰਨ ਗ੍ਰਾਮੀ ਤੱਕ ਵੀ ਮੰਨ ਲਓ, ਤੀਹ ਪੈਂਤੀ ਦਿਨ ਦਵਾਈ ਖਾ ਲੇ ਤੇ ਮੈਂ ਕਹਿੰਦਾ ਤਿੰਨ ਗ੍ਰਾਮੀਆਂ ਵੀ ਅੜਾ ਦੇਣਗੇ ਆਪਾਂ।
ਭਾਵੇਂ ਮੈਕਸਿਮਮ ਨਸ਼ਾ ਕਰ? ਹੂੰ
ਹੋਰ ਇਹ ਤੋਂ ਤਾਂ ਕੋਈ ਹੈ ਨਹੀਂ, ਜੇ ਦੋ ਦੋ ਢਾਈ ਗ੍ਰਾਮੀਆਂ ਬਹੁਤ ਹੁੰਦੀਆਂ, ਕਿਉਂਕਿ ਨਸ਼ਾ ਨੌ ਦਸ ਹਜ਼ਾਰ ਦਾ ਬਣਦਾ,
ਮਤਲਬ ਇਸ ਤੋਂ ਉੱਤੇ ਤਾਂ ਕੋਈ ਨਹੀਂ, ਮਤਲਬ ਤੀਹ ਪੈਂਤੀ ਦਿਨ ਦਵਾਈ ਖਾ ਕੇ ਕਿਸੇ ਵੀ ਤਰ੍ਹਾਂ ਦਾ ਨਸ਼ਾ ਭੈੜੇ ਤੋਂ ਭੈੜਾ ਉਹ ਜਾਣੀ ਮਤਲਬ ਛੱਡ ਸਕਦਾ।
ਛੱਡ ਸਕਦਾ ਪਹਿਲੇ ਦਿਨ ਤੋਂ। ਨਾਲੇ ਇਹ ਨਹੀਂ ਗੱਲ, ਕਈ ਮੈਨੂੰ ਪੁੱਛਦੇ ਹੁੰਦੇ ਬਾਬਾ ਜੀ ਵੀ ਨਾਲ ਥੋੜੀ ਜਿਹੀ ਕੋਈ ਡੋਜ਼ ਲੈਣੀ ਹੈ ਨਸ਼ੇ ਵਾਲੀ? ਮੈਂ ਕਿਹਾ ਬਿਲਕੁਲ ਨਹੀਂ, ਨਾ ਡਰਿੰਕ ਕਰਨੀ, ਨਾ ਕੋਈ ਗੋਲੀ ਖਾਣੀ, ਨਾ ਕੋਈ ਕੋਈ ਨਸ਼ਾ ਕਰਨਾ, ਨਾਲ ਤੁਹਾਨੂੰ ਕੋਈ ਤਕਲੀਫ ਨਹੀਂ ਆਊਗੀ। ਉਹ ਫਿਰ ਮੰਨਦੇ ਆ, ਉਹ ਕਹਿੰਦੇ ਬਾਬਾ ਸਾਨੂੰ ਕਈ ਡਾਕਟਰਾਂ ਨੇ ਕਿਹਾ ਵੀ ਨਾਲ ਭੋਰਾ ਕੁ ਅਫੀਮ ਖਾ ਲਿਆ ਕਰੋ ਜਾਂ ਡੋਡੇ ਦਾ ਚਮਚਾ ਖਾ ਲਿਆ ਕਰੋ, ਤੇ ਮੈਂ ਕਿਹਾ ਫਿਰ ਦਵਾਈ ਖਾਣ ਦਾ ਕੀ ਫਾਇਦਾ ਜੇ ਤੁਸੀਂ ਨਾਲ ਨਸ਼ਾ ਹੀ ਕਰਨਾ ਹੈ।
ਹੂੰ ਹੂੰ ਚਲੋ ਨਸ਼ਾ ਹੀ ਫਿਰ ਇੱਕ ਆਪਸ਼ਨ ਦੇਤੀ ਉਹਨਾਂ ਨੇ।
ਉਹਦਾ ਆਪਸ਼ਨ ਦੇ ਦਿੱਤੀ ਉਹਨਾਂ ਨੇ ਤੁਹਾਨੂੰ ਵੀ ਤੁਸੀਂ ਥੋੜਾ ਖਾ ਲਿਆ ਕਰੋ, ਜਿਵੇਂ ਮੰਨ ਲਓ ਵੀ ਆਪਾਂ ਇੱਕ ਗ੍ਰਾਮ ਖਾਂਦੇ ਆ ਤੇ ਉੱਥੇ ਤੁਸੀਂ ਅੱਧੀ ਗ੍ਰਾਮੀ ਖਾ ਲਿਆ ਕਰੋ ਨਾਲ, ਉਹਦਾ ਕੀ ਫਾਇਦਾ?
ਇੱਕ ਬਾਬਾ ਜੀ, ਨਸ਼ਾ ਜਿਹੜਾ ਤੁਹਾਡਾ ਨਸ਼ੇ ਦਾ ਜਿਹੜਾ ਦਵਾਈ ਦਾ ਖਰਚਾ ਹੈ, ਇਹ ਕੀ ਨਸ਼ਾ ਜਿਵੇਂ ਵੱਖ-ਵੱਖ ਨਸ਼ਿਆਂ, ਕੋਈ ਫੀਮ, ਭੁੱਕੀ, ਚਿੱਟਾ, ਇਹਨਾਂ ਦੀ ਦਵਾਈ ਦਾ ਮਤਲਬ ਅਲੱਗ-ਅਲੱਗ ਖਰਚਾ ਡਿਪੈਂਡ ਕਰਦਾ ਕਿ ਕਿਹੋ ਜਿਹੀ ਦਵਾਈ, ਮਤਲਬ ਕਿਹੋ ਜਿਹੇ ਨਸ਼ੇ ਵਾਸਤੇ ਤੁਸੀਂ ਦਵਾਈ ਲੈ,
ਹੂੰ ਹਾਂ, ਇਹ ਇਹ ਚੀਜ਼ ਹੈਗੀ ਆ ਅਲੱਗ-ਅਲੱਗ ਤਰ੍ਹਾਂ ਦਾ। ਜਿਵੇਂ ਹੁਣ ਇੱਕ ਬੰਦਾ ਇੱਕ ਤੋਲਾ ਅਫੀਮ ਖਾਂਦਾ ਤੇ ਇੱਕ ਬੰਦਾ ਹੁਣ ਤੋਲੇ ਨਾਲ ਚਾਰ ਦਿਨ ਕੱਟਦਾ ਜਾਂ ਪੰਜ ਦਿਨ ਕੱਟਦਾ, ਤੇ ਉਹਦਾ ਫਰਕ ਆ।
ਮਤਲਬ ਉਹ ਡਿਪੈਂਡ ਕਰਦਾ ਵੀ ਤੁਸੀਂ ਕਿਹੋ ਜਿਹਾ ਨਸ਼ਾ, ਕਿੰਨਾ ਨਸ਼ਾ ਕਰ ਰਹੇ ਹੋ, ਉਸ ਹਿਸਾਬ ਦੇ ਨਾਲ ਖਰਚਾ।
ਹਾਂ, ਕਿੰਨਾ ਨਸ਼ਾ ਕਰਦਾ ਉਹਦੇ ਹਿਸਾਬ ਉਹਦੇ ਹਿਸਾਬ ਨਾਲ ਫਿਰ ਦਵਾਈ ਜਾਂਦੀ ਹੈ। ਜੇ ਹੁਣ ਆਪਾਂ ਇੱਕ ਬੰਦਾ ਥੋੜਾ ਜਿਹਾ ਡੋਡੇ ਖਾਂਦਾ ਮੰਨ ਲਓ ਅੱਧਾ ਕਿਲੋ ਮਹੀਨੇ ਦੇ, ਤੇ ਉਹਨੂੰ ਆਪਾਂ ਕਿੰਨੇ ਬਾਰਾਂ ਹਜ਼ਾਰ ਦੀ ਦਵਾਈ ਦੇ ਦਿਆਂਗੇ? ਨਹੀਂ, ਉਹਨੂੰ ਤਾਂ ਫਿਰ ਉਹ ਜੀ ਬਣੂਗੀ ਪੈਂਤੀ ਸੌ, ਚਾਰ ਹਜ਼ਾਰ, ਪੈਂਤੀ ਸੌ ਐਂਡ। ਤੇ ਜਿਹੜੇ ਇਹ ਜ਼ਿਆਦੇ ਆ ਦੋ ਕਿਲੋ, ਡੇਢ ਕਿਲੋ, ਉਹਦੀ ਅੱਠ ਹਜ਼ਾਰ, ਸਾਢੇ ਅੱਠ। ਜਿਹੜਾ ਤਿੰਨ ਕਿਲੋ ਵਾਲਾ ਉਹਦਾ ਚੱਲ ਚੌਦਾਂ ਹਜ਼ਾਰ ਰੁਪਈਆ ਤਿੰਨ ਕਿਲੋ ਵਾਲੇ ਦਾ, ਯਾਨੀ ਕਿ ਇਹ ਵਧੀਆ ਉਹਨੂੰ ਮੈਂ ਬਣਾ ਦਿੰਦਾ।
ਕੋਈ ਸਾਈਡ ਇਫੈਕਟ?
ਨਾ ਮਤਲਬ ਹੀ ਨਹੀਂ, ਕੋਈ ਕੋਈ ਚੱਕਰ ਹੀ ਨਹੀਂ। ਮੈਂ ਕਿਹਾ ਕੋਈ ਮਰਜ਼ੀ ਦਵਾਈ ਖਾਈਏ, ਮੈਂ ਤੁਹਾਨੂੰ ਕਹਿੰਦਾ ਕੋਈ ਸਾਈਡ ਇਫੈਕਟ ਨਹੀਂ ਇਹ ਚੀਜ਼ ਦਾ।
ਹੂੰ
ਕਿਉਂਕਿ ਦੇਸੀ ਦਵਾਈਆਂ ਉਹ ਨਾ ਤੋੜ ਲੱਗੇ, ਨਾ ਭੁੱਖ ਵੱਲੋਂ ਪ੍ਰੋਬਲਮ, ਨਾ ਨੀਂਦ ਵੱਲੋਂ। ਤਿੰਨੇ ਚੀਜ਼ਾਂ ਜ਼ਰੂਰੀ ਆ ਆਪਾਂ ਨੂੰ, ਤਿੰਨੇ ਆਪਣੇ ਕੋਲੇ ਹਾਜ਼ਰ।
ਜੀ, ਅਹ ਸੋ ਬਾਬਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਹੈ ਤੇ ਅਹ ਜਿਹੜਾ ਨਸ਼ੇ ਵਰਗਾ ਜਿਹੜਾ ਕੋਹੜ, ਕਿਉਂਕਿ ਦੋ ਕੋਹੜ ਜਿਹੜੇ ਅਹ ਸਾਡੇ ਪੰਜਾਬ ਨੂੰ ਚਿੰਬੜੇ ਹੋਏ ਆ, ਨਸ਼ਾ ਤੇ ਕੈਂਸਰ, ਦੋਨਾਂ ਦੇ ਖਿਲਾਫ ਤੁਸੀਂ ਅਹ ਜਿਹੜਾ ਅਹ ਕਮਰ ਕਸਾ ਕੱਸ ਕੇ ਤੇ ਇੱਕ ਜੰਗ ਲੜ ਰਹੇ ਹੋ। ਔਰ ਮੈਂ ਕਹੂੰਗਾ ਕਿ ਮੈਂ ਜਿੱਥੇ ਤੁਸੀਂ ਆਪਣਾ ਕਿੱਤਾ ਕਰ ਰਹੇ ਹੋ, ਨਾਲ ਦੀ ਨਾਲ ਇੱਕ ਸੇਵਾ ਵੀ ਕਰ ਰਹੇ ਹੋ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਅਸੀਂ ਉਮੀਦ ਕਰਦੇ ਹਾਂ। ਸੋ ਦਰਸ਼ਕੋ, ਜੇਕਰ ਤੁਸੀਂ ਅਹ, ਆਪਣੇ ਘਰ ਦੀਆਂ ਖੁਸ਼ੀਆਂ ਵਾਪਸ ਲਿਆਉਣੀਆਂ ਚਾਹੁੰਦੇ ਹੋ, ਨਸ਼ੇ ਤੋਂ ਜਿਹੜੇ ਜੇ ਕੋਈ ਤੁਹਾਡਾ ਸਾਕ ਸੰਬੰਧੀ ਕੋਈ ਅਹ, ਨੌਜਵਾਨ ਨਸ਼ਾ ਕਰਦਾ ਹੈ, ਉਹ ਛੱਡਣਾ ਚਾਹੁੰਦਾ ਹੈ, ਬਾਬਾ ਜੀ ਇੱਕ ਵਾਰ ਆਪਣਾ ਨੰਬਰ ਤੇ ਐਡਰੈਸ ਹੈ ਜਿਹੜਾ ਜ਼ਰੂਰ।
ਐਡਰੈਸ ਆਪਣਾ ਜ਼ਿਲ੍ਹਾ ਬਠਿੰਡਾ ਜੀ, ਪਿੰਡ ਦਿਉਣ, ਨੀਅਰ ਆਪਣਾ ਬਾਬਾ ਫਰੀਦ ਕਾਲਜ, ਮੁਕਤਸਰ ਰੋਡ। ਸੱਤ ਅੱਠ ਸੱਤ ਚਾਰ ਦੋ ਛੇ ਨੌਂ ਨੌਂ ਉਨਾਹਠ ਆਪਣਾ ਨੰਬਰ ਹੈ, ਜਦੋਂ ਮਰਜ਼ੀ ਮੈਨੂੰ ਕਾਲ ਕਰ ਲਓ। ਤੇ ਐਡਰੈਸ ਆਪਣਾ ਦੱਸਿਆ ਹੋਇਆ ਹੈ ਤੇ ਮੁਕਤਸਰ ਰੋਡ ਦੇ ਉੱਤੇ ਬਿਲਕੁਲ ਵਸਿਆ ਹੋਇਆ ਪਿੰਡ ਆ ਦਿਉਣ, ਤੇ ਜਦੋਂ ਮਰਜ਼ੀ ਅੱਡੇ ਤੇ ਆ ਕੇ ਮੈਨੂੰ ਮਿਲੋ। ਇੱਥੇ ਆਪਣੀ ਸ਼ਾਪ ਆ, ਨਾਲ ਹੀ ਤੁਹਾਨੂੰ ਬਾਕੀ ਵੀਡੀਓ ਦੇ ਵਿੱਚ ਹੁਣ ਸਾਰਾ ਕੁਝ ਦਿਖਾ ਦੇਣਗੇ ਮੁੰਡੇ, ਤੇ ਉੱਤੇ ਆਪਣਾ ਨੰਬਰ ਵੀ ਚੱਲੂਗਾ ਸਕਰੀਨ ਤੇ ਤੇ ਉਸੇ ਨੰਬਰ ਤੇ ਮੈਨੂੰ ਕਾਲ ਕਰ ਸਕਦੇ ਹੋ।
ਜੀ। ਬਹੁਤ ਬਹੁਤ ਧੰਨਵਾਦ।
ਹਾਂਜੀ।
ਸੋ।